ਤਰੁਣ ਜੈਨ ਬਾਬਾ ਜੀ, ਲੁਧਿਆਣਾ ਤੋਂ। ਅਸੀਂ ਸਾਰਾ ਹਿੰਦੂ ਸਨਾਤਨ ਭਾਈਚਾਰਾ, ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਅੱਜ ਅਸੀਂ ਦਿੱਲੀ ਕੂਚ ਕਰ ਰਹੇ ਸੀਗੇ, ਪਰ ਸਾਨੂੰ ਇੱਥੇ ਰੋਕ ਦਿੱਤਾ ਹੈਗਾ। ਤੇ ਸਾਡੀ ਇੱਕੋ ਹੀ ਮੰਗ ਹੈਗੀ ਹੈ ਵੀ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਹੈਗੇ ਹੈ, ਜੋ ਕਿ ਆਪਣੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈ। ਸਰੇਆਮ ਸੈਂਟਰਲ ਗਵਰਨਮੈਂਟ ਔਰ ਸਾਡੇ ਆ ਭਗਵੰਤ ਮਾਨ ਸਾਹਿਬ ਦੀ ਸਰਕਾਰ ਆਹ ਮੁੱਦੇ ਨੂੰ ਲੈ ਕੇ ਸਰੇਆਮ ਧੱਕਾ ਕਰ ਰਹੀ ਹੈਗੀ ਹੈ ਤੇ ਇਹਦੇ ਉੱਤੇ ਕੋਈ ਸੰਵੇਦਨਸ਼ੀਲ ਤਰੀਕੇ ਦੇ ਨਾਲ ਨਹੀਂ ਦੇਖ ਰਿਹਾ, ਚਾਹੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ ਤੇ ਚਾਹੇ ਮੋਦੀ ਸਾਹਿਬ ਦੀ ਸਰਕਾਰ ਹੈ। ਤੇ ਅਸੀਂ ਦੋਨਾਂ ਨੂੰ ਹੀ ਅੱਜ ਲਾਹਨਤਾਂ ਵੀ ਪਾਉਂਦੇ ਹੈਗੇ ਆ। ਤੇ ਸਾਡੇ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦੇ ਕਾਰਨ, ਜਿਨ੍ਹਾਂ ਦੇ ਸ਼ਹੀਦੀ ਦੇ ਕਾਰਨ ਅੱਜ ਅ, ਸਾਡਾ ਤਿਲਕ ਤੇ ਸ- ਸਾਡਾ ਜਨੇਊ ਔਰ ਸਨਾਤਨ ਧਰਮ, ਹਿੰਦੂ ਧਰਮ ਸਾਡਾ ਬਚਿਆ, ਅੱਜ ਉਹ ਕੌਮ ਦੇ ਗੁਰੂ ਦੇ ਸਿੱਖਾਂ ਨੂੰ ਤੀਹ ਤੀਹ ਸਾਲਾਂ ਤੋਂ ਭਾਰਤ ਦੇ ਕਾਨੂੰਨ ਦੇ ਮੁਤਾਬਿਕ ਜੋ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਫਿਰ ਵੀ ਅੰਦਰ ਬੰਦ ਰੱਖਿਆ ਗਿਆ ਹੈਗਾ। ਇਸ ਤੋਂ ਵੱਡੀ ਲਾਹਨਤ ਵਾਲੀ ਗੱਲ ਕਿਹੜੀ ਹੋਊਗੀ? ਤੇ ਇਸ ਕਾਰਨ ਅਸੀਂ ਦਿੱਲੀ ਜਾ ਰਹੇ ਸੀਗੇ ਤੇ ਸਾਰੇ ਅਸੀਂ ਆਪਣੇ ਆ ਸਨਾਤਨ ਅ, ਹਿੰਦੂ ਭਾਈਚਾਰੇ ਦੇ ਲੋਕ, ਤੇ ਸਾਨੂੰ ਇੱਥੇ ਰੋਕ ਲਿੱਤਾ ਗਿਆ ਹੈਗਾ। ਤੇ ਸਾਡੀ ਇੱਕੋ ਹੀ ਮੰਗ ਹੈਗੀ ਹੈ, ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਹਿੰਦੂ ਸਿੱਖ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਿੰਦੂ ਸਿੱਖ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਆ ਲਾਹਨਤਾਂ ਪਾਉਣ ਚੱਲੇ ਆ ਜੀ ਇਹਨਾਂ ਨੂੰ।